ਆਹ ਕੀ ਬਈ ਪ੍ਰੋਜੈਕਟ ਵਿੱਢੀ ਫਿਰਦੇ ਆ?
ਉਹ ਯਾਰ ਹਨੇਰੀ ਨੇ ਖਰਾਬ ਕਰਤਾ ਕੰਮ ਸਾਡਾ।
ਕਿਉਂ, ਇਹ ਤੇ ਹੁਣ ਕੀ ਕੱਪੜੇ ਕੁਪੜੇ ਪਾਇਆ ਕਰੋਗੇ ਬਾਹਰ?
ਆਹ ਕੱਪੜੇ ਪਾਇਆ ਕਰਾਂ ਕਰੇਲੇ ਚੜਾਉਣੇ, ਕਰੇਲੇ ਥੱਲੇ ਸਿੱਟ ਆ। ਐ ਟੈਂਕੂ ਬਸ ਐ ਉਰੇ ਕਰ ਸਿੱਧਾ।
ਤੇ ਹੁਣ ਤਾਂ ਇਹ ਕਿਤੇ ਚੜ੍ਹ ਨਾ ਜਾਣ ਇਹਦਾ।
ਲੈ ਐ ਚੜਨਗੇ, ਅੱਗੇ ਚੜੇ ਵੀ ਸੀ, ਆ ਇੱਕ ਦਿਨ ਚੜੇ ਸੀ।
ਗੱਡ ਦੇਣਾ।
ਹਾਂ।
ਗੱਡ ਦੇਣਾ ਇੱਥੇ।
ਮੈਂ ਲੈਣ ਲੋਨ ਕੱਢਦਾ, ਖੰਭੇ ਖੁੰਭੇ ਕਿਵੇਂ ਧਰੀ ਫਿਰਦਾ ਬਿਜਲੀ ਵਾਲਿਆਂ ਨੂੰ?
ਹਾਂ, ਆਹ ਘਾਟਾ ਇਹ ਟੰਬੇ ਕੱਢਣੇ ਆ ਸਾਰੇ ਝਾੜ ਕਰੇਲਿਆਂ ਨੂੰ।
ਤੇ ਆਹ ਕਰੇਲੇ ਯਾਰ ਕਿੱਥੇ ਚੜ ਜਾਣਗੇ ਤਾਂ ਐਡੇ?
ਉਹ ਚੜ ਜਾਣੇ ਆ। ਚੜ ਜਾਣਾ ਸਾਰਾ ਕੁਝ, ਦੇਖ ਤਾਂ ਸਹੀ ਕੱਲ ਤੱਕ ਕੀ ਬਣਦਾ ਇਹਨਾਂ ਦਾ।
ਬਣ ਜੂ ਲੈਣ ਵਧੀਆ ਸਿਵਾ ਐ।
ਹਾਂ ਹਾਂ, ਲੈਣ ਪੂਰੀ ਵਧੀਆ।
ਤੇ ਟੈਂਕ ਨੂੰ ਲਾਈ ਫਿਰਦਾ, ਟੈਂਕ ਨਾਲ ਚੜਾ ਲੈਣਾ ਇਹਦਾ ਬੰਦਾ ਬਿਉਂਤੀ ਬਹੁਤ ਆ।
ਹੂੰ ਹੂੰ ਹੂੰ।
ਠੀਕ ਆ, ਇੱਥੇ ਕੱਟ ਕੇ ਫੇਰ
ਬਿਆ ਤਾਰਾਂ ਪੁਣ ਦੇਣੀਆਂ ਉੱਤੇ ਐ ਟੰਬਿਆਂ ਦੇ ਨਾਲ, ਇੱਥੇ ਟੈਂਕ ਕੱਢਦੇ ਫਿਰ।
ਆ ਲੱਗੇ ਬਹੁਤ ਪਏ ਝਾੜ ਕੇ ਦਾ ਬਈ,
ਹੂੰ ਹੂੰ।
ਲਾਲ ਜੇ ਹੋਈ ਜਾਂਦੇ, ਹਨੇਰੀ ਨੇ ਕਰਤੇ ਆ ਨਾ, ਪਲਟਾ ਤੀ ਪਲਟਾ ਤੀ ਬੇਲ।
ਇਹ ਨੇਰੀ ਨੇ ਵੀ ਪੱਕ ਗਏ, ਪੱਕ ਗਏ ਇਹ। ਐ ਤੇ ਮਾਰੋ, ਉਹ ਤੇ ਮਾਰਾ ਲੱਗੇ ਤੇ ਮਿੱਟੀ ਫਿਰ ਕਿੱਥੇ ਇੱਥੇ ਰਹਿਣ ਦੇ ਕੋਈ ਨੀ।
ਇਹ ਤਾਂ ਬਹੁਤ ਚੰਗੀ ਚੀਜ਼ ਆ ਯਾਰ ਆਪਾਂ ਉਹਨਾਂ ਨੂੰ। ਆਹ ਦੇ ਬਹੁਤ ਲੱਗੇ ਪਏ ਆ ਝਾੜ ਕੇ ਦੇ ਤਾਂ।
ਇਹਦਾ
ਆਹ ਦੇ ਵਿੱਚ ਵਿੱਚ।
ਹੂੰ। ਇਹਦਾ ਨੇਰੀ ਨੇ ਯਾਰ ਸਾਰਾ ਖਰਾਬ ਕਰਤਾ ਕੰਮ ਸਾਡਾ।
ਤੇ ਆਹ ਅਦਰਕ ਵੀ ਹੋ ਗਿਆ ਹੈ।
ਹਾਂ, ਅਦਰਕ ਵੀ ਹੋ ਗਿਆ।
ਆਹ ਅਦਰਕ ਦੇ ਬੂਟੇ ਯਾਰ, ਇਹ ਲੱਖੇ ਨੇ ਮੰਗਾਇਆ ਨਾ ਬੀਜ ਲੈਣਾ।
ਹਾਂ ਹਾਂ, ਲੱਖੇ ਨੇ, ਲੱਖੇ ਆਨਲਾਈਨ ਮੰਗਾਇਆ।
ਤੇ ਅਰਬੀ ਕਦੋਂ ਪੱਟੀ ਜਾਊ ਬਈ?
ਅਰਬੀ ਗਾਹਾਂ ਪੱਟ ਲਾਂਗੇ, ਛੇਵੇਂ ਛੇਵੇਂ ਚ ਪੱਟ ਲਾਂਗੇ।
6 ਮਹੀਨੇ ਹੈਗਾ
ਹੁਣ ਇਹ ਖਾਣ ਨੂੰ ਜਦੋਂ ਮਰਜ਼ੀ ਕੱਢੀ ਚੱਲੀ ਆਪਣਾ।
ਹੋ ਗਏ ਹੋਣਗੇ, 3 ਮਹੀਨੇ ਨੂੰ ਤਾਂ।
ਹਾਂ ਹਾਂ, 3 ਮਹੀਨੇ ਹੋ ਗਏ।
3 ਮਹੀਨੇ ਚ ਪੂਰੀ ਬਣ ਜਾਂਦੀ ਹੈ ਨਾ।
ਹਾਂ ਹਾਂ, ਬਣ ਜਾਂਦੀ ਆ। ਕੱਲ ਮੈਂ ਵੇਖੀ ਸੀ ਗੰਢੀ ਕੱਢ ਕੇ, ਬਣਦੀ ਆਉਂਦੀ ਆ।
ਚੱਲ ਯਾਰ ਅਰਬੀ ਤਾਂ ਖਾਇਆ ਕਰਾਂਗੇ, ਸਵਾਦ ਲੱਗਦੇ ਆਪਾਂ ਨੂੰ।
ਜਾਣਾ ਹਾਂ, 20 ਦਿਨਾਂ ਚੱਲ ਪੈਣਾ ਕੰਮ।
ਆਹ ਫਿਰ ਦਰਖਤ ਬਈ ਜਾਨਵਰਾਂ ਨੂੰ ਲਾਏ ਵੇ ਆ।
ਹਾਂ, ਇਹ ਜਾਨਵਰਾਂ ਨੂੰ, ਜਾਨਵਰਾਂ ਨਾਲ ਛਾਵੇਂ ਹੋ ਹਲਦੀ ਹੁਲਦੀ ਵਧੀਆ ਹੋ ਜੂਗੀ।
ਹਾਂ
ਨਾਲੇ ਆਹ ਕਰੇਲੇ ਕਰੂਲੇ ਸਾਰਾ ਸਾਲ ਹੀ ਖਾਈ ਜਾਈਦੇ ਆ।
ਹਾਂ, ਇਹ ਤਾਂ ਇਹ ਨਹੀਂ ਹਨਾ, ਇਹ ਪੱਟਦੇ ਨਹੀਂ ਫਿਰ, ਪਿਛਲੇ ਸਾਲ ਦੀ ਪੱਟੀ ਨਹੀਂ ਮੈਨੂੰ ਲੱਗਦਾ ਬੇਲ।
ਹਾਂ, ਨਾ ਨਾ ਨਾ, ਪੱਟੀ ਪੱਟੀ ਦਾ ਦੇਖ ਵਿੱਚ ਛਾਪੀ ਵੀ ਪਈ।
ਹਾਂ,
ਹਾਂ, ਮਾਰ ਲਾ, ਮਾਰ ਲਾ ਤੇ ਕੋਈ ਨਹੀਂ, ਮਾਰ ਲਾ, ਮਾਰ ਲਾ, ਅਸੀਂ ਝਾੜੂਗਾ, ਝਾੜ ਲਾ। ਇਹਦੇ ਨਾਲ ਹੀ ਝਾੜਨਾ। ਓਏ ਉਵੇਂ ਮਾਰ ਉੱਤੇ।
ਲੈ ਉਹ ਬਿਉਂਤੀ ਆ ਪੂਰਾ ਹੈਂ।
ਹਾਂ ਹਾਂ,
ਨਹੀਂ ਠੀਕ ਆ।
ਇਹਨੂੰ ਕੱਲ ਕਿਹਾ ਯਾਰ ਘਾਟ ਦੇ, ਕੱਲ ਇਹਨੇ ਗੱਡੇ ਨੇ, ਹੁਣ ਫਿਰ ਅੱਜ ਮੱਥਾ ਮਾਰ।
ਉਹ ਜਿਹੜੀਆਂ ਨਵੀਆਂ ਬੇਲਾਂ ਜਿਹੀਆਂ ਲਾਈਆਂ ਸੀ, ਬਿੱਟੂ ਵੀ ਸੱਦਣਾ ਫੇਰ,
ਹਾਂ ਹਾਂ, ਉਹ ਤਿਆਰ ਆ, ਦੇਖ ਲਓ।
ਉਹ ਵੀ ਹੋ ਗਈਆਂ ਹਨਾ।
ਹਾਂ ਹਾਂ, ਗੁਆਰਾ ਗੂਰਾ ਦੇਖ ਲਓ, ਹੋਇਆ ਵਾ ਪੂਰਾ ਵਧੀਆ।
ਚੱਲ ਫਿਰ ਬਿੱਟੂ ਨੂੰ ਲਾਵਾਂਗੇ ਕਿਸੇ ਦਿਨ ਫੋਨ ਫਿਰ।
ਹਾਂ ਹਾਂ ਹਾਂ। ਆ ਦੇਖ ਲੈ, ਕੰਧ ਊਂ ਬਣਿਆ ਪਿਆ ਸੀਗਾ, ਉਹਦਾ ਗੱਲ ਕਰ ਲਈ ਸਾਰਾ ਖਰਾਬ ਕਰਤਾ।
ਹਾਂ, ਇਹ ਤਾਂ ਕੰਧ ਹੀ ਬਣ ਜਾਣੀ ਆ ਫਿਰ, ਸਾਰੀ ਚੜ ਜਾਣੀ ਉੱਤੇ ਹੈਂ।
ਹਾਂ, ਕੰਧ, ਹਾਂ ਹਾਂ, ਸਾਰੇ ਸਾਰੇ। ਆਹ ਦੇਖ ਕਿੱਥੋਂ ਤੱਕ ਤਾਂ ਚੜੀ ਪਈ ਆ ਇਹ ਬੇਲ।
ਆਹ ਕਿਵੇਂ ਔਲਾ ਕਿਵੇਂ ਸੁੱਤਾ ਜਿਹਾ ਪਿਆ ਯਾਰ ਇਸ ਵੇਲੇ।
ਉਹ ਹੱਥਾਂ ਦਾ ਕਰਕੇ ਇਕੱਠਾ ਹੋ ਜਾਂਦਾ ਹੁੰਦਾ ਔਲਾ।
ਠੀਕ ਆ, ਦਿਨੇ ਪੱਤੇ ਖੜ ਜਾਂਦੇ ਆ ਇਹਦੇ।
ਹਾਂ ਹਾਂ, ਦਿਨੇ ਲਹਿਵਾ ਲਹਿਵਾ ਕਰਨ ਲੱਗ ਜਾਂਦੇ।
ਲਓ, ਰੱਖੋ ਵਿੱਚ।
ਹੋਰ ਕੱਢ ਹਜੇ, ਹੋਰ ਕੱਢ, ਹੋਰ ਕੱਢ ਹਜੇ। ਤੋ ਵੇ ਹੁਣ ਅੱਗੇ ਹਨੇਰੀ ਨੂੰ ਛੱਟ ਨਾ ਦੇਵੇ ਆਪਣਾ ਟੰਬਾ ਇਹ। ਉਧਰ ਆਪਾਂ ਕੱਢਾਂਗੇ ਸੀਮੈਂਟ ਦਾ, ਦੇਖ ਅੱਗੇ ਸੀਮੈਂਟ ਦਾ ਕੱਢਿਆ ਵਾ।
ਤੇ ਹਾਂ, ਆਹ ਵੀ ਆਹ ਜਿਹੜਾ ਪਿਆ ਆਹ ਖੰਭਾ।
ਹਾਂ ਹਾਂ, ਇਹ ਪਰੇ ਕੱਢਣਾ ਸਿਰੇ ਤੇ। ਕਿਉਂ ਕਰੇਲੀ ਲਾਈ ਵੀ ਆ, ਕਰੇਲੀ ਤਾਂ ਚੜਾਉਣੀ ਹੁਣ।
ਠੀਕ ਆ।
ਹਾਂ, ਕਿਉਂ ਇਹ ਜਿਹੜੇ ਕਰੇਲੇ ਸਾਉਣ 'ਚ ਜਾ ਕੇ ਮਰ ਜਾਂਦੇ ਆ, ਫਿਰ ਕਰੇਲੀ ਕੱਤੇ ਤੱਕ ਰਹਿੰਦੀ ਆ।
ਹੋਰ ਕੀ ਕੀ ਪ੍ਰੋਜੈਕਟ ਲਾਇਆ ਵਾ ਹੁਣ?
ਹੁਣ ਗੁਆਰਾ ਗੂਰਾ ਹੈਗਾ, ਭਿੰਡੀ ਹੈਗੀ ਆ, ਕੱਦੂ ਆ।
ਕੱਲੀ।